ਤੇ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਇੱਥੇ ਨੇ, ਕਿਉਂਕਿ ਅੱਜ ਬਹੁਤ ਸਾਰੇ ਨੌਜਵਾਨ ਜਿਹੜੇ ਕਿ ਪਾਰਟੀ ਵਿੱਚ ਸ਼ਾਮਲ ਹੋਏ ਨੇ, congress ਦੇ ਪਰਿਵਾਰ ਜਿਹੜਾ ਕਿ ਵਧਿਆ, ਕਿੰਨਾ ਕੁ ਬਲ ਮਿਲਦਾ ਜੀ?
ਚਲੋ, ਜਦੋਂ ਵੀ ਕੋਈ ਤੁਹਾਡੇ ਨਾਲ ਸ਼ਾਮਲ ਹੁੰਦਾ, ਤੁਹਾਡੀ ਵਿਚਾਰਧਾਰਾ ਨੂੰ ਵੇਖ ਕੇ, ਪਾਰਟੀ ਦੀ ਵਿਚਾਰਧਾਰਾ ਨੂੰ ਵੇਖ ਕੇ ਉਹਦਾ ਬਲ ਮਿਲਦਾ ਹੈ, ਕਿਉਂਕਿ ਚੋਣ ਪ੍ਰਕਿਰਿਆ, ਚੋਣ ਦੇ ਵਿੱਚ ਜਿੰਨੇ ਲੋਕ ਵੀ ਤੁਹਾਡੀ ਵਿਚਾਰਧਾਰਾ ਨਾਲ ਸਮਰਥਨ ਕਰਨਗੇ, ਉਨੀ ਵੱਡੀ ਤੁਹਾਡੀ ਜਿੱਤ ਹੁੰਦੀ ਹੈ। ਸੋ ਇਹਨਾਂ ਦੀ ਅਹਿਮ ਭੂਮਿਕਾ ਰਹੇਗੀ, ਕਿਉਂਕਿ ਇਹਨਾਂ ਨੇ ਜਿਹੜੀ ਤਾਨਾਸ਼ਾਹ ਰਾਜਨੀਤੀ ਹੈ, ਜਿਸ ਤਰੀਕੇ ਨਾਲ ਸੰਵਿਧਾਨ ਨੂੰ ਕੁਚਲਿਆ ਜਾ ਰਿਹਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ, ਇਹ ਉਸੇ ਤੋਂ ਹੀ ਪਰੇਸ਼ਾਨ ਨੇ। ਇਹ ਵੀ ਚਾਹੁੰਦੇ ਨੇ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਅਧਿਕਾਰ ਦਿੱਤੇ ਆ, ਉਹਨਾਂ ਦੀ ਰੱਖਿਆ ਹੋਵੇ। ਦੂਜੀ ਗੱਲ, ਪੰਜਾਬੀ ਜ਼ੁਲਮ ਦੇ ਵਿਰੁੱਧ ਖੜਦਾ ਹੈ। ਸੋ ਇਹ ਜ਼ੁਲਮ ਦੇ ਵਿਰੁੱਧ ਜਿਹੜਾ ਪੂਰੇ ਹਿੰਦੁਸਤਾਨ 'ਚ ਇੱਕ ਪਾਰਟੀ ਔਰ ਮੋਦੀ ਜੀ ਕਰ ਰਹੇ ਆ, ਉਹਦੇ ਵਿਰੁੱਧ ਖੜੇ ਨੇ।
ਕਿਹੜੇ ਪਹਿਲੇ ਪਾਰਟੀ ਨੂੰ ਬਿਲੋਂਗ ਕਰਦੇ ਸੀਗੇ ਔਰ ਪਾਰਟੀ ਛੱਡਣ ਦਾ ਕਾਰਨ?
ਇਹ bjp ਨੂੰ ਇਹਨਾਂ ਨੇ ਸਪੋਰਟ ਕੀਤੀ ਸੀ ਪਹਿਲੋਂ, bjp ਤੋਂ ਸਾਡੇ ਵੱਲ ਆਏ ਨੇ।
ਕੱਲ ਜਦੋਂ ਪ੍ਰਤਾਪ ਸਿੰਘ ਬਾਜਵਾ ਆਏ ਨੇ, ਦਵਿੰਦਰ ਯਾਦਵ ਆਏ ਨੇ, ਤਾਂ ਤੁਹਾਡੇ ਵੀ ਚਿਹਰੇ ਤੇ ਕਾਫੀ ਜ਼ਿਆਦਾ ਖੁਸ਼ੀ ਵੇਖੀ ਗਈ, ਸਾਰੇ ਇਕੱਠੇ ਹੋ ਗਏ congress.
ਕੁਦਰਤੀ ਗੱਲ ਹੈ, ਜਦੋਂ ਕੋਈ ਆ ਕੇ ਥਾਪੜੇ ਦਿੰਦੇ ਨੇ ਸੀਨੀਅਰ ਲੀਡਰ ਜਾਂ ਬਜ਼ੁਰਗ ਕੋਈ ਦੇਣਗੇ, ਤੇ ਉਹ ਹਰ ਇੱਕ ਨੂੰ ਹੀ ਮਾਣ ਮਹਿਸੂਸ ਹੁੰਦਾ। ਸੋ ਮੈਨੂੰ ਮਾਣ ਮਹਿਸੂਸ ਹੋਇਆ ਉਸ ਚੀਜ਼ ਦਾ,
ਕਿਉਂਕਿ ਜਦੋਂ ਅਸੀਂ ਵਿਰੋਧੀ ਨਾਲ ਗੱਲ ਕਰਦੇ ਸੀ, ਉਹ ਕਹਿੰਦੇ ਸੀ ਉਹਨਾਂ ਦੇ ਆਪਣੇ ਨਾਲ ਦੇ ਨਹੀਂ ਚੱਲ ਪਾ ਰਹੇ ਤੇ ਕਿੱਥੋਂ ਸੀਟ ਜਿੱਤਣਗੇ।
ਦੇਖੋ, ਵਿਰੋਧੀਆਂ ਨੂੰ ਜਵਾਬ ਜਿਹੜਾ ਉਹ ਮੇਰਾ ਖਿਆਲ ਪਬਲਿਕ ਦੇਗੀ, ਉਹ ਜ਼ਿਆਦਾ ਬੈਟਰ ਹੈ। ਸੋ ਸੀਟ ਕਿਵੇਂ ਜਿੱਤਣੀ ਹੈ, ਕੌਣ ਚੱਲੇਗਾ ਨਹੀਂ ਚੱਲੇਗਾ, ਇਹਦਾ ਪਬਲਿਕ ਇਹਨਾਂ ਨਾਲੋਂ ਜ਼ਿਆਦਾ ਵੇਖਦੀ ਹੈ। ਅੱਜ ਕੱਲ੍ਹ ਬੇਸਿਕਲੀ ਵਿਰੋਧੀ ਜਿਹੜੇ ਅਪਡੇਟ ਹੋਣ ਵਾਲੇ, ਜਿੱਦਾਂ ਫੋਨ ਨਹੀਂ ਸਲੋ ਹੋ ਜਾਂਦਾ, ਇਹ ਰਾਜਨੀਤੀ 'ਚ ਬਹੁਤ ਸਲੋ ਹੋ ਚੁੱਕੇ। ਇਹ ਉੱਥੇ ਹੀ ਅੜੇ ਨੇ ਜਿੱਥੇ ਪੁਰਾਣੀ ਸੀ। ਮੈਂ ਹੰਕਾਰ ਦੀ ਰਾਜਨੀਤੀ, ਵਿਰੋਧੀਆਂ ਤੇ ਮਤਲਬ ਕੂੜ ਪ੍ਰਚਾਰ ਦੀ ਰਾਜਨੀਤੀ, ਅੱਜ ਇਹਨਾਂ ਨੂੰ ਆਪਣੇ ਆਪ ਨੂੰ ਅਪਡੇਟ ਕਰਨ ਦੀ ਲੋੜ ਹੈ।
ਨਵਜੋਤ ਸਿੰਘ ਸਿੱਧੂ ਜਿਹੜੇ ਕਿ ਵਿਖਾਈ ਨਹੀਂ ਦੇ ਰਹੇ।
ਆ ਰਹੇ ਨੇ, ਆ ਰਹੇ ਨੇ ਇੱਕ ਦਿਨ ਬਈ ਉਹ ਵੀ ਆ ਜਾਣੇ, ਕੱਲ੍ਹ ਜਾਂ ਪਰਸੋਂ ਵੀ ਆ ਰਹੇ।
ਬਹੁਤ ਹੀ ਜ਼ਿਆਦਾ ਜਦੋਂ ਉਦੋਂ ਹੰਗਾਰਾ ਭਰਵਾਂ ਮਿਲਦਾ ਜਦੋਂ ਤੁਸੀਂ ਕੰਮ ਕੀਤੇ ਹੁੰਦੇ ਚੰਗੇ, ਲੋਕਾਂ ਦੇ ਵਿੱਚ ਜਾਂਦੇ ਹੋ, ਔਰ ਲੋਕ ਜਿਹੜੇ ਆ ਅੱਜ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਸਮਝ ਚੁੱਕੇ ਆ। ਔਰ ਸਾਨੂੰ ਅੱਜ ਜਿਹੜਾ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਬਹੁਤ ਉਸ ਵੇਲੇ ਬਲ ਮਿਲਿਆ ਜਦੋਂ ਸਾਡਾ ਰਾਹੁਲ ਵੀਰ ਜੋ bjp ਨੂੰ ਛੱਡ ਕੇ 250 ਪਰਿਵਾਰਾਂ ਨੂੰ ਲੈ ਕੇ ਜਿਹੜਾ ਉਹ ਅੱਜ congress ਪਾਰਟੀ 'ਚ ਸ਼ਾਮਲ ਹੋਇਆ। ਔਰ ਮੈਂ congress ਪਾਰਟੀ ਜੀ ਆਇਆਂ ਕਹਿੰਦਾ ਉਹਨਾਂ ਨੂੰ, ਔਜਲਾ ਸਾਹਿਬ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਔਰ ਕਦੀ ਇਹਨਾਂ ਨੂੰ ਇਹ ਨਹੀਂ ਮਹਿਸੂਸ ਹੋਣ ਦੇਵਾਂਗੇ ਕਿ ਇਹ ਪਾਰਟੀ ਦੇ ਵਿੱਚ ਆਏ ਆ। ਅਸੀਂ ਹਮੇਸ਼ਾ ਹਰ ਕਿਸੇ ਨੂੰ ਆਪਣੇ ਪਰਿਵਾਰ ਦੇ ਵਾਂਗ ਹੀ ਰੱਖਿਆ ਵਾ ਔਰ ਆਪਣੇ ਪਰਿਵਾਰ ਤੋਂ ਕਦੀ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ। ਅਸੀਂ ਜਿੰਨੇ ਜੋਗੇ ਹੈਗੇ ਆ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਕਿਉਂਕਿ ਔਜਲਾ ਸਾਹਿਬ ਦੀ ਸੋਚ ਆ ਕਿ ਗੁਰੂ ਨਗਰੀ ਦੇ ਵਿੱਚ ਸਿਆਸਤ ਨਹੀਂ, ਗੁਰੂ ਨਗਰੀ ਦਾ ਗੁਰੂ ਰਾਮਦਾਸ ਮਹਾਰਾਜ ਦਾ ਬੱਚਾ ਬਣ ਕੇ ਕੰਮ ਕਰਨਾ, ਉਹ ਅਸੀਂ ਸਾਰੇ ਉਹਨਾਂ ਦੀ ਸੋਚ ਦੇ ਨਾਲ ਚੱਲੇ ਆ। ਔਰ congress ਪਾਰਟੀ ਇੱਕ ਐਸੀ ਸੈਕੂਲਰ ਪਾਰਟੀ ਆ ਜਿਹੜੀ ਕਦੀ ਵੀ ਕਿਸੇ ਨੂੰ ਧਰਮ ਦੇ ਨਾਮ ਤੇ ਰਾਜਨੀਤੀ ਕਰਨ ਨਹੀਂ ਦਿੰਦੀ, ਕਿਉਂਕਿ ਅੱਜ ਧਰਮ ਦੇ ਨਾਮ ਤੇ ਰਾਜਨੀਤੀ ਹੋ ਰਹੀ ਹੈ, SC OBC ਖਤਰੇ 'ਚ ਨੇ, ਸੰਵਿਧਾਨ ਖਤਰੇ 'ਚ ਆ ਔਰ ਸਾਨੂੰ ਲੋੜ ਆ ਸੰਵਿਧਾਨ ਨੂੰ ਬਚਾਉਣ ਦੀ। ਤੇ ਅੱਜ ਜਿੱਦਾਂ ਪਿਛਲੀ ਵਾਰੀ ਆਮ ਆਦਮੀ ਪਾਰਟੀ ਦੇ 92 ਵਿਧਾਇਕ ਜਿਤਾਤੇ ਸੀ, ਉਹ ਨੌਜਵਾਨਾਂ ਨੇ ਜਿਤਾਏ ਸੀ, ਤੇ ਅੱਜ ਉਹੀ ਨੌਜਵਾਨਾਂ ਨੇ ਜਿਹੜਾ ਭਗਵੰਤ ਮਾਨ ਜੀ ਕਹਿੰਦੇ ਆ ਵੀ 13-0, ਤੇ ਉਹ ਵਾਕਿਆ 13-0 ਹੋਣਾ ਵਾ, ਤੇ ਉਹ 13 congress ਨੂੰ ਆਉਣਗੀਆਂ ਤੇ 0 ਇਹਨਾਂ ਨੂੰ ਆਊਗਾ। ਇਹ ਅੱਜ ਤੋਂ ਸ਼ੁਰੂਆਤ ਆ। ਹਲੇ ਕੱਲ੍ਹ ਹੀ ਬਾਜਵਾ ਸਾਹਿਬ ਕਹਿੰਦੇ ਸੀ ਕਿ ਤੁਸੀਂ ਅੱਗੇ ਅੱਗੇ ਵੇਖਿਓ ਝਟਕੇ ਮਿਲਦੇ ਕਿੱਦਾਂ ਵਾ। ਅੱਜ ਸ਼ੁਰੂਆਤ ਆ, ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਦਾਂ ਹੀ ਜਿਹੜਾ ਵਾ ਵੇਖਣ ਨੂੰ ਮਿਲੂਗਾ।
ਭਾਜੀ, ਕਿਉਂ ਛੱਡੀ ਭਾਜਪਾ ਔਰ ਜੁਆਇਨ ਕੀਤੀ congress, ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਜੀ। ਜੀ।
bjp ਮੈਂ ਤਦ ਛੱਡੀ, ਸੰਵਿਧਾਨ ਦੇ ਖਿਲਾਫ ਉਹਨਾਂ ਦੇ ਰਾਜਨੀਤੀਆਂ ਬਹੁਤ ਮਤਲਬ ਕਿ ਉਲਟੇ ਗਏ, ਸੰਵਿਧਾਨ ਨੂੰ ਉਹ ਖਤਮ ਹੀ ਕਰਨਾ ਚਾਹੁੰਦੇ ਆ। ਇਸ ਕਰਕੇ ਮੈਂ ਸਾਡੇ ਮਤਲਬ ਕਿ ਐਸਸੀ ਭਾਈਚਾਰੇ ਸੰਵਿਧਾਨ ਤੋਂ ਉੱਪਰ ਕੁਝ ਨਹੀਂ ਹੈਗਾ, ਇਸ ਕਰਕੇ ਮੈਂ congress 'ਚ ਜੁਆਇਨ ਕੀਤੀ।
ਕਿਹੜੀ ਜ਼ਿੰਮੇਵਾਰੀ ਸੀਗੀ bjp ਦੇ ਤੁਹਾਡੇ ਕੋਲ?
ਫਿਲਹਾਲ ਤਾਂ ਉਹਨਾਂ 'ਚ ਵੈਸੇ ਮਤਲਬ ਕਿ ਸ਼ਾਮਲ ਹੀ ਹੋਏ ਹਨ, ਉਹਨਾਂ 'ਚ ਜ਼ਿੰਮੇਵਾਰੀ ਕੋਈ ਨਹੀਂ ਦਿੱਤੀ ਗਈ ਹਾਲੇ।
ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ bjp 'ਚ?
bjp 'ਚ ਮੈਂ ਮਤਲਬ ਕਿ 8-10 ਸਾਲ ਕੰਮ ਕੀਤਾ ਵਾ, ਕੋਈ ਜ਼ਿੰਮੇਵਾਰੀ ਨਹੀਂ ਮਿਲੀ, ਬਸ ਇੱਦਾਂ ਹੀ ਯੂਜ ਕੀਤਾ ਗਿਆ ਨੌਜਵਾਨ ਪੀੜ੍ਹੀ ਨੂੰ ਗਲਤ ਝੂਠ ਝਾੜ ਬੋਲ ਕੇ ਮਤਲਬ ਕਿ, ਅਤੇ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਮੈਨੂੰ।
congress ਦਾ ਪੱਲਾ ਕਿਉਂ ਫੜਿਆ?
congress ਤਾਂ ਮੈਂ ਪਹਿਲੋਂ ਵੀ ਮਤਲਬ ਕਿ ਕਾਫੀ ਦੇਰ ਔਜਲਾ ਸਾਹਿਬ ਨਾਲ ਮਤਲਬ ਕਿ ਟਾਈਮ ਮਤਲਬ ਕਿ ਪਾਰਟੀ 'ਚ ਰਿਹਾ ਵਾਂ। ਇਹਨਾਂ ਦੇ ਕੰਮਾਂ ਦੇ ਦਿਨ ਰਾਤ ਜਦੋਂ ਮਰਜ਼ੀ ਫੋਨ ਕਰ ਲਓ, ਹਰ ਇੱਕ ਕੰਮ ਮੇਰੇ ਆਉਂਦੇ ਆ। ਇਸ ਕਰਕੇ ਆਪਾਂ ਔਜਲਾ ਸਾਹਿਬ ਦੇ ਨਾਲ ਅੱਜ ਵੀ ਖੜ੍ਹੇ ਹਾਂ।
ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਕਿ congress ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਅੱਜ ਕਾਫੀ ਸਾਰੇ ਨੌਜਵਾਨ ਜਿਹੜੇ ਕਿ ਪਾਰਟੀ ਵਿੱਚ ਸ਼ਾਮਲ ਕਰਵਾਏ ਗਏ ਨੇ ਔਰ ਕਾਫੀ ਜ਼ਿਆਦਾ ਜਿਹੜਾ ਕਿ ਪਰਿਵਾਰ ਨੂੰ, congress ਦੇ ਪਰਿਵਾਰ ਨੂੰ ਉਹ ਬਲ ਵੀ ਮਿਲਦਾ, ਕਿਉਂਕਿ ਇਲੈਕਸ਼ਨਸ ਲਗਾਤਾਰ ਹੁਣ ਜਿਹੜੇ ਕਿ ਉਸ ਦੀਆਂ ਡੇਟਾਂ ਨੇੜੇ ਆ ਰਹੀਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਕਿ ਇਹ ਨੌਜਵਾਨ ਨੇ ਇਹ ਭਾਜਪਾ ਨੂੰ ਛੱਡ ਕੇ ਇਹਨਾਂ ਨੇ ਹੁਣ congress ਦਾ ਪੱਲਾ ਫੜਿਆ। ਔਰ ਦੂਜੇ ਪਾਸੇ ਗੁਰਜੀਤ ਸਿੰਘ ਔਜਲਾ ਆਖ ਰਹੇ ਨੇ ਵੀ ਹੁਣ ਜਿਹੜੀ congress ਸਾਰੀ ਉਹ ਇਕੱਠੀ ਹੋ ਕੇ ਇਲੈਕਸ਼ਨ ਲੜ ਰਹੀ ਹੈ ਤੇ ਨਾਲ ਨਵਜੋਤ ਸਿੰਘ ਸਿੱਧੂ ਵੀ ਜਿਹੜੇ ਕਿ ਬਹੁਤ ਜਲਦ ਇਲੈਕਸ਼ਨ ਕੰਪੇਨ ਵਿੱਚ ਨਜ਼ਰ ਆਉਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।